ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਵੀਡੀਓ ਹੈਗੀ ਆ ਸੋਮਵਾਰ ਸ਼ਾਮ ਦੀ, ਜਿਸ ਦਿਨ ਆਪਾਂ ਨੇ ਮਲਾਈ ਤੋਂ ਘਿਓ ਬਣਾਇਆ ਸੀ, ਉਸੇ ਦਿਨ ਦੀ ਆ। ਤੇ ਉਸ ਤੋਂ ਬਾਅਦ ਆਪਾਂ ਨੇ ਇਹ ਸਬਜ਼ੀ ਬਣਾਉਣੀ ਸੀਗੀ ਗੋਭੀ ਦੀ। ਇੱਥੇ ਮੈਂ ਸਬਜ਼ੀ ਛੀਲ ਰਹੀ ਹਾਂ ਤੇ ਸਬਜ਼ੀ ਆਪਾਂ ਗੋਭੀ ਦੀ ਉਬਾਲ ਕੇ ਬਣਾਵਾਂਗੇ, ਕਿਉਂਕਿ ਸਪਰੇਹਾਂ ਬਹੁਤ ਕਰੀਆਂ ਹੁੰਦੀਆਂ ਨੇ, ਇਸ ਲਈ ਅਸੀਂ ਉਬਾਲ ਕੇ ਗੋਭੀ ਬਣਾਉਂਦੇ ਹਾਂ। ਤੇ ਇੱਥੇ ਮੈਂ ਪਾਣੀ ਗਰਮ ਧਰਤਾ ਸੀਗਾ ਨੂਣ ਪਾ ਕੇ, ਤੇ ਨੂਣ ਵਾਲੇ ਪਾਣੀ 'ਚ ਇਹਨੂੰ ਉਬਾਲਾਂਗੇ ਗੋਭੀ ਨੂੰ ਪਹਿਲਾਂ ਆਪਾਂ। ਤੇ ਹਾਂਜੀ, ਇੱਥੇ ਪਾਣੀ ਧਰਿਆ ਹੋਇਆ ਤੇ ਆਪਾਂ ਨੇ ਗੋਭੀ ਇਹਦੇ ਵਿੱਚ ਪਾਤੀ। ਤੇ ਤੁਸੀਂ ਦੇਖਿਓ ਬਲੌਗ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਬਣੇ ਰਹੋ ਬਲੌਗ ਦੇ ਨਾਲ।
ਫਿਰ ਆ ਕੇ ਲਾਉਂਦੇ ਇਹਨਾਂ ਨੂੰ ਤੜਕਾ ਸਬਜ਼ੀ ਨੂੰ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਆਇਆ ਆਪਾਂ ਵਿਹਲੇ ਹੋ ਕੇ, ਸਾਢੇ ਤਿੰਨ ਵਜੇ ਗਏ ਹੋਏ ਡੰਗਰਾਂ ਦੇ ਵਿੱਚ ਤੇ ਹੁਣ ਵਿਹਲੇ ਹੋ ਕੇ ਆਏ ਆ। ਹੁਣ ਲੱਗਿਆ ਸਬਜ਼ੀ ਬਣਾਉਣ। ਟਾਈਮ ਹੁਣ ਪੌਣੇ ਸੱਤ ਦਾ ਹੋ ਗਿਆ। ਟਾਈਮ ਬਹੁਤ ਲੱਗ ਗਿਆ ਥੱਲੇ। ਪਹਿਲਾਂ ਪੱਠੇ ਬਾਹਰੋਂ ਚੱਕ ਕੇ ਲਿਆਂਦੇ, ਫਿਰ ਟੋਕਾ ਕਰਿਆ, ਫਿਰ ਕੱਖ ਪਾਏ, ਫਿਰ ਧਾਰਾਂ ਵਗੈਰਾ ਚੋ ਕੇ ਦੁੱਧ ਪਾ ਕੇ ਫੇਰ ਆਇਆ। ਤੇ ਹੁਣ ਮੈਂ ਕਿਹਾ ਵੀ ਸਬਜ਼ੀ ਤੜਕਾ ਲਾ ਦਾਂ, ਬਾਕੀ ਕੰਮ ਬਾਅਦ 'ਚ ਕਰਦੀ ਹਾਂ। ਫਿਰ ਥੋੜ੍ਹੇ ਥੋੜ੍ਹੇ ਨਾਲ ਹਨੇਰਾ ਹੋ ਜਾਂਦਾ। ਆਪਾਂ ਨੇ ਦੂਆ ਛੋਟਾ ਗੈਸ ਧਰ ਲਿਆ ਇੱਧਰ। ਇਹ ਇਹਦੀ ਗੈਸ ਘੱਟ ਗਈ ਗੋਬਰ ਗੈਸ ਦੀ, ਕਿਉਂਕਿ ਕਾਫੀ ਚੱਲ ਗਿਆ ਅੱਜ। ਸਰੋਂ ਦੇ ਤੇਲ 'ਚ ਲਾਵਾਂਗੇ ਤੜਕਾ ਆਪਾਂ ਗੋਭੀ ਸਬਜ਼ੀ ਨੂੰ। ਗੋਭੀ ਸਬਜ਼ੀ ਉਬਾਲੀ ਰੱਖੀ, ਉਬਾਲ ਕੇ ਪਹਿਲਾਂ ਉਬਾਲਣੀ ਧਰ ਕੇ ਗਏ ਸੀ ਥੱਲੇ। ਡੇਢ ਕੁ ਕੜਛੀ ਪਾਉਣਾ ਸਰੋਂ ਦੇ ਤੇਲ ਤੇ। ਲਸਣ, ਪਿਆਜ਼, ਅਦਰਕ, ਹਰੀ ਮਿਰਚ ਸਾਰਾ ਕੁਝ ਮੈਂ ਪੇਸਟ ਇਹਦੇ ਵਿੱਚ ਬਣਾ ਲਿਆ। ਬਸ ਇਦਾਂ ਹੀ ਪਾ ਦਾਂਗੇ।
ਥੋੜ੍ਹੇ ਥੋੜ੍ਹੇ ਨਾਲ ਹੀ ਮੈਨੂੰ ਹਨੇਰਾ ਹੋ ਜਾਂਦਾ, ਕੰਮ ਮੁੱਕਣ 'ਚ ਨਹੀਂ ਆਉਂਦੇ ਹੈਗੇ। ਕਿਹੜੇ ਵੇਲੇ ਦੇ ਲੱਗੇ ਹੋਏ ਆ। ਚਲੋ ਸਬਜ਼ੀ ਆਪਣੀ ਬਣੀ ਜਾਊਗੀ, ਜਿਹੜੇ ਬਾਕੀ ਕੰਮ ਨੇ ਉਹ ਬਾਅਦ ਕਰ ਲੈਂਦੇ ਆ। ਹੁਣ ਮੇਰੀ ਆ ਠੀਕ ਹੈ, ਬਾਅਦ 'ਚ ਹੋ ਜਾਣਗੇ। ਜੀਰਾ ਪਾ ਦਿੰਦੇ ਹਾਂ, ਤੇਲ ਆਪਣਾ ਗਰਮ ਹੋ ਗਿਆ। ਥੋੜ੍ਹਾ ਸਾਬਤ ਧਨੀਆ ਪਾਵਾਂਗੇ, ਵਧੀਆ ਲੱਗਦਾ ਸਬਜ਼ੀ। ਹੁਣ ਤੋਂ ਮੈਂ ਜਾ ਕੇ ਸਾਢੇ ਅੱਠ ਪੌਣੇ ਨੌ ਵਜੇ ਤੱਕ ਵਿਹਲੀ ਹੋਊਂਗੀ। ਉਸ ਤੋਂ ਬਾਅਦ ਫਿਰ ਐਡੀਟਿੰਗ ਕਰਦੀ ਹੁੰਦੀ ਹਾਂ ਵੀਡੀਓ ਦੀ। ਐਡੀ ਐਡੀਟਿੰਗ ਕਰਕੇ ਪੌਣੇ ਕੁ ਦਸ ਵੱਜ ਜਾਂਦੇ ਨੇ ਅਤੇ ਸੌਂਦਿਆਂ ਨੂੰ। ਐਡੀਟਿੰਗ ਨੂੰ ਬਹੁਤ ਟਾਈਮ ਲੱਗ ਜਾਂਦਾ। ਛੋਟੀ ਛੋਟੀ ਗੱਲਾਂ ਬਾਤਾਂ ਹੈ ਨਾ ਕੱਟ ਕੱਟ ਕੇ ਫਿਰ ਉਹ ਕਰਨੀ ਹੁੰਦੀ ਹੈ, ਐਡੀਟਿੰਗ ਕਰਨੀ ਹੁੰਦੀ ਹੈ ਵੀਡੀਓ। ਐਡੀਟਿੰਗ ਨੂੰ ਟਾਈਮ ਲੱਗ ਜਾਂਦਾ ਵੱਧ। ਦਸ ਵੱਜਦੇ ਨੂੰ ਤਾਂ ਫਿਰ ਕਈ ਵਾਰ ਤਾਂ ਫੋਨ ਹੱਥ 'ਚੋਂ ਹੀ ਗਿਰ ਜਾਂਦਾ ਐਡੀਟਿੰਗ ਕਰਦੀ ਕਰਦੀ ਨੂੰ, ਇੰਨੀ ਨੀਂਦ ਆਉਣ ਲੱਗ ਜਾਂਦੀ ਦਸ ਵਜੇ ਤੱਕ ਤਾਂ, ਬਹੁਤ ਨੀਂਦ ਆਉਣ ਲੱਗ ਜਾਂਦੀ ਹੈ। ਉਹ ਇੰਨਾ ਕੁ ਵੀ ਆਰਾਮ ਨਾਲ ਫਿਰ ਇੱਕ ਵਾਰ ਸੌਂ ਕੇ ਮੁੜ ਕੇ ਪਤਾ ਨਹੀਂ ਲੱਗਦਾ ਹੈਗਾ। ਸਵੇਰ ਨੂੰ ਤੜਕੇ ਜਾ ਕੇ ਅੱਖ ਖੁੱਲ੍ਹਦੀ ਹੈ, ਨੀਂਦ ਬਹੁਤ ਵਧੀਆ ਆਉਂਦੀ ਹੈ ਜਦੋਂ ਸਾਰੀ ਦਿਹਾੜੀ ਥੱਕ ਹਾਰ ਕੇ ਨਾ ਰਾਤ ਨੂੰ ਸੌਣਾ ਫੇਰ ਤਾਂ ਵਧੀਆ ਲੱਗਦਾ। ਦਿਨ 'ਚ ਨਹੀਂ ਮੈਂ ਸੌਂਦੀ ਹੈਗੀ ਇੰਨਾ। ਕੀ ਕਹਿਣਾ, ਜਿੱਦਣ ਕਿਤੇ ਬਿਮਾਰ ਆ ਉੱਦਣ ਨਹੀਂ ਅੱਖ ਹੋ ਉਹ ਦਿਨ 'ਚ ਸੌਂ ਹੋ ਜਾਂਦਾ, ਨਹੀਂ ਨਹੀਂ। ਨਹੀਂ ਪਤਾ ਕੀ ਹੈ, ਜੇ ਦਿਨ 'ਚ ਸੌਂ ਲਾ ਫਿਰ ਰਾਤ ਨੂੰ ਨਹੀਂ ਨੀਂਦ ਆਉਂਦੀ ਹੈਗੀ। ਦਿਨ 'ਚ ਸਿਰਫ ਮੈਂ ਦਸ ਮਿੰਟ ਬਸ ਇੰਨੇ ਕੁ ਮਿੰਟ ਹੀ ਸੌਂਦੀ ਹੁੰਦੀ ਹਾਂ, ਉਹ ਵੀ ਅੱਖਾਂ ਦੀ ਭਾਫ ਜਿਹੀ ਨਿਕਲ ਜਾਂਦੀ ਆ ਬਸ, ਜਦੇ ਕੋਲ ਉੱਠ ਖੜ੍ਹਦੀ ਹਾਂ। ਫਿਰ ਸਾਢੇ ਬਾਰਾਂ ਤਾਂ ਮੈਨੂੰ ਕੰਮ ਕਰਦੀ ਨੂੰ ਹੋ ਜਾਂਦੇ ਨੇ। ਬਸ ਦਸ ਪੰਦਰਾਂ ਦਸ ਮਿੰਟ ਸੌਂ ਕੇ ਜਾਨੂੰ ਇੱਕ ਵੱਜ ਜਾਂਦੇ ਆ, ਜਸਕਰਨ ਆ ਜਾਂਦਾ, ਫਿਰ ਜਸਕਰਨ ਨੂੰ ਸਾਂਭਣ 'ਚ ਲੱਗ ਜਾਈਦਾ, ਰੋਟੀ ਵਗੈਰਾ ਖਾਣੀ ਹੁੰਦੀ ਉਹਨੇ ਆ ਕੇ, ਜਦ ਦੋ ਵੱਜ ਜਾਂਦੇ ਨੇ।
ਫਿਰ ਡੰਗਰਾਂ 'ਚ ਵੜ ਜਾਈਦਾ ਜਾ ਕੇ, ਉਹਨਾਂ ਨੂੰ ਸਾਂਭਣ ਦਾ ਹੋ ਜਾਂਦਾ। ਚਲੋ ਇਹ ਤਾਂ ਕੰਮ ਕਾਰ ਇੱਦਾਂ ਹੀ ਚੱਲਦੇ ਰਹਿਣਾ, ਜਿੰਨਾ ਚਿਰ ਜਿਉਂਦੇ ਆ ਕਹਿੰਦੇ ਇਹ ਨਹੀਂ ਮੁੱਕਦੇ ਹੈਗੇ। ਮਸਾਲਾ ਭੁੱਜ ਗਿਆ, ਹਰੀ ਮਿਰਚ ਆਪਣੀ ਪਾਈ ਹੋਈ ਆ, ਬਸ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਥੋੜ੍ਹੀ ਵੱਧੇ ਰੱਖਾਂਗੇ, ਸੋਹਣੀ ਲੱਗਦੀ ਹੈ ਲਾਲੀ ਜਿਹੀ ਤੇ ਹੋਵੇ ਸਬਜ਼ੀ। ਤੇ ਨੂਣ ਪਾਵਾਂਗੇ ਤਿੰਨ ਚਮਚੇ। ਮਸਾਲਾ ਭੁੰਨਦੇ ਆ। ਇਹ ਪਾਣੀ ਪਾਉਂਦੇ ਥੋੜ੍ਹਾ ਜਿਹਾ। ਇਹਦੇ ਵਿੱਚ ਆਪਾਂ ਆਲੂ ਭੁੰਨਾਂਗੇ, ਮਤਲਬ ਕਿਉਂਕਿ ਆਲੂ ਗੋਭੀ ਤਾਂ ਆਪਾਂ ਨੇ ਉਬਾਲੀ ਹੋਈ ਆ, ਆਲੂ ਨੂੰ ਥੋੜ੍ਹਾ ਸੇਕ ਵੱਧ ਲਵਾਉਣਾ ਪੈਣਾ। ਮਸਾਲਾ ਭੁੱਜ ਗਿਆ, ਆਲੂ ਪਾ ਦਿੰਦੇ ਹਾਂ। ਆਲੂ ਨੂੰ ਸੇਕ ਲਵਾਵਾਂਗੇ ਹੁਣ, ਰਿੱਝ ਜਾਣਗੇ। ਤਾਂ ਇਹਨੂੰ ਢੱਕ ਦਿੰਦੇ ਹਾਂ, ਰਿੱਝੀ ਜਾਊਗੀ। ਆਪਾਂ ਚੱਲ ਹੋਰ ਕੰਮ ਕਰਦੇ ਆਪਣੇ। ਲਓ ਜੀ, ਸਬਜ਼ੀ ਆਪਣੀ ਅੰਦਰ ਬਣਦੀ ਆ। ਇੱਥੇ ਦੇਖੋ ਮੇਰੇ ਕੱਪੜੇ ਵੀ ਤਹਿਆਂ ਮਾਰਨ ਵਾਲੇ ਪਏ ਨੇ, ਕੱਲ੍ਹ ਧੋਤੇ ਸੀਗੇ ਅਤੇ ਇਹਨਾਂ ਦੇ ਤਹਿਆਂ ਮਾਰਨੀਆਂ ਨੇ ਹਲੇ। ਇੱਧਰ ਪਏ ਨੇ ਆਪਣੇ ਭਾਂਡੇ ਮਾਂਜਣ ਵਾਲੇ, ਅਤੇ ਭਾਂਡੇ ਮਾਂਜਦੀ ਪਹਿਲਾਂ।
ਲਓ ਜੀ, ਭਾਂਡੇ ਆਪਾਂ ਨੇ ਮਾਂਜੇ ਗਏ, ਮਾਂਜ ਕੇ ਆਪਾਂ ਨੇ ਰੱਖ ਤੇ ਤੇ ਰਹਿ ਗਏ ਹੁਣ ਕੱਪੜੇ ਤੈਅ ਮਾਰਨ। ਪਹਿਲਾਂ ਆਪਾਂ ਸਬਜ਼ੀ ਦੇਖ ਲਈਏ ਜਿਹੜੀ ਆਪਾਂ ਨੇ ਧਰੀ ਹੋਈ ਆ, ਹੋਰ ਨਾ ਕਿਤੇ ਥੱਲੇ ਜਲ ਜਾਵੇ, ਉਹ ਦੇਖ ਕੇ ਆਉਂਦੇ ਹਾਂ ਜੀ। ਲਓ ਜੀ, ਸਬਜ਼ੀ ਚੈੱਕ ਕਰੀਏ। ਓਹੋ, ਭਾਂਡੇ ਮਾਂਜਦੇ ਮਾਂਜਦੇ ਐਨ ਹੋ ਗਈ, ਆਲੂ ਭੁੱਜ ਗਏ। ਬਸ ਠੀਕ ਹੈ, ਇੰਨੇ ਨਰਮ ਚਾਹੀਦੇ ਨੇ। ਹੁਣ ਇਹਦੇ ਵਿੱਚ ਪਾਵਾਂਗੇ ਸਬਜ਼ੀ ਗੋਭੀ ਦੀ। ਇਹ ਤਾਂ ਉਬਾਲੀ ਹੋਈ ਆ, ਥੋੜ੍ਹਾ ਜਿਹਾ ਸੇਕ ਲਾਉਣਾ ਬਸ ਇਹਨੂੰ। ਥੋੜ੍ਹੀ ਜਿਹੀ ਖੜਮੀ ਉਹ ਖਾਂਦੇ ਨੇ ਸਾਡੀ ਸਬਜ਼ੀ, ਐ ਨੀ ਗਾ ਵੀ ਘੁਲੀ ਜਿਹੀ ਵਧੀਆ ਨਹੀਂ ਲੱਗਦੀ ਹੈਗੀ। ਫੁੱਲ ਖੜਮਾ ਜਿਹਾ ਹੋਵੇ ਨਾ, ਫਿਰ ਟੇਸਟੀ ਲੱਗਦੀ ਹੈ। ਬਸ ਥੋੜ੍ਹਾ ਥੋੜ੍ਹਾ ਮਿਲਾ ਕੇ ਨਾ ਮਸਾਲਾ ਲਾ ਦਾਂਗੇ ਸਾਰੇ ਫੁੱਲਾਂ ਨੂੰ। ਘੱਟ ਤੇ ਗੈਸ ਕਰਕੇ ਨਾ ਸੇਕ ਲਵਾ ਲੈਣਾ। ਸ਼ਾਮ ਨੂੰ ਆਪਾਂ ਮਾਰਦੇ ਹਾਂ ਟਹਿਆਂ।
ਲਓ ਜੀ, ਹੁਣ ਆਪਾਂ ਇੱਥੇ ਲੱਗੇ ਹਾਂ ਟੈਮ ਟੈਹ ਮਾਰਨ। ਕੱਪੜੇ ਸਾਰੇ ਸਮੇਟ ਕੇ ਰੱਖ ਦਾਂਗੇ। ਅੰਦਰ ਆਪਾਂ ਨੇ ਸਬਜ਼ੀ ਧਰੀ ਹੋਈ ਹੈ, ਸਬਜ਼ੀ ਬਣ ਰਹੀ ਹੈ, ਗੈਸ ਘੱਟ 'ਤੇ ਕਰਕੇ ਆ ਗਈ ਮੈਂ ਅਤੇ ਭਾਂਡੇ ਆਪਾਂ ਨੇ ਮਾਂਜ ਤੇ। ਬਸ ਹੁਣ ਇਹੀ ਕੰਮ ਰਹਿ ਗਿਆ ਸੀਗਾ ਇੱਕ ਕੱਪੜਿਆਂ ਦੇ ਟੈਹਾਂ ਮਾਰਨ ਤੋਂ। ਇਹ ਕੱਪੜਿਆਂ ਦੀਆਂ ਟੈਹਾਂ ਵੀ ਮਾਰ ਕੇ ਰੱਖਣੀਆਂ ਨੇ, ਕਿਉਂਕਿ ਇੱਦਾਂ ਪਏ ਬੁਰੇ ਜਿਹੇ ਲੱਗਦੇ ਨੇ, ਅਤੇ ਫਿਰ ਸਮੇਟ ਕੇ ਰੱਖੇ ਜਾਣਗੇ ਅਲਮਾਰੀਆਂ 'ਚ। ਇਹ ਜਸਕਰਨ ਹੈ ਨਹੀਂ ਗਾ ਘਰੇ, ਜਸਕਰਨ ਗਿਆ ਹੋਇਆ ਖੇਲਣ ਗਰਾਊਂਡ 'ਚ। ਗਰਾਊਂਡ 'ਚ ਬੱਚੇ ਬਹੁਤ ਖੇਡਦੇ ਹੁੰਦੇ ਨੇ ਇਸ ਟਾਈਮ। ਅਤੇ ਇੱਥੇ ਮੈਂ ਦੇਖਦੀ ਸੀ ਕੋਈ ਹਾਕਾਂ ਮਾਰਦਾ ਸੀਗਾ ਥੱਲੇ। ਮੈਂ ਦੇਖਣ ਗਈ ਸੀ ਵੀ ਕੌਣ ਹਾਕਾਂ ਮਾਰਦਾ, ਵੀ ਸ਼ਾਇਦ ਜਸਕਰਨ ਹਾਕਾਂ ਮਾਰਦਾ ਹੋਵੇ, ਪਰ ਉਹ ਕੋਈ ਦੁੱਧ ਲੈਣ ਵਾਲਾ ਭਾਈ ਸੀਗਾ, ਉਹੀ ਹਾਕਾਂ ਮਾਰਦੇ ਸੀਗੇ। ਮੈਂ ਕਿਹਾ ਕਿਤੇ ਮੈਨੂੰ ਮਾਰਦੇ ਨੇ, ਮੈਂ ਦੇਖ ਰਹੀ ਸੀ ਉਹ ਉੱਠ ਕੇ। ਅਤੇ ਇੱਥੇ ਆਪਾਂ ਮਾਰਨ ਲੱਗੇ ਹੋਏ ਹਾਂ ਜੀ ਟੈਹਾਂ। ਬਾਕੀ ਸਾਰੇ ਕੰਮ ਤਾਂ ਹੋ ਜਾਂਦੇ ਨੇ, ਕੱਪੜਾ ਲੀੜਾ ਵੀ ਅਗਲਾ ਧੋ ਕੇ ਰੱਖ ਲੈਂਦਾ, ਪਰ ਆਹ ਜਿਹੜੇ ਟੈਹਾਂ ਮਾਰਨ ਵਾਲਾ ਕੰਮ ਆ ਇਹ ਬਹੁਤ ਔਖਾ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਇਹਨਾਂ ਨੂੰ ਟੈਹਾਂ ਮਾਰਨ ਨੂੰ ਕੱਪੜਿਆਂ ਦੀਆਂ, ਕੱਲਾ ਕੱਲਾ ਲੋਟ ਕਰ ਕਰਕੇ।
ਕਾਫੀ ਹੋ ਜਾਂਦੇ ਨੇ, ਆਪਾਂ ਤੀਏ ਕੁ ਦਿਨ ਕੱਪੜੇ ਧੋਂਦੇ ਹੁੰਦੇ ਹਾਂ। ਇਹ ਮੇਰੇ ਥੋੜ੍ਹੇ ਕੱਪੜੇ ਵੱਧ ਹੋ ਗਏ ਸੀਗੇ, ਤੀ ਤਿੰਨ ਦਿਨ ਤੋਂ ਉੱਪਰ ਹੀ ਹੋ ਗਏ ਸੀਗੇ, ਕਿਉਂਕਿ ਵਿੱਚ ਵਿਸਾਖੀ 'ਤੇ ਜਾਣਾ ਪੈ ਗਿਆ, ਫਿਰ ਇੱਕ ਦਿਨ ਮੀਂਹ ਆ ਗਿਆ, ਉਹ ਵੀ ਰਹਿ ਗਏ। ਲਾਈਟ ਖਰਾਬ ਹੋ ਗਈ ਸੀਗੀ ਆਪਣੇ, ਫਿਰ ਮਸ਼ੀਨ ਚੱਲਦੀ ਨਹੀਂ ਸੀਗੀ, ਹਿੱਲੀ ਜਾਂਦੀ ਸੀਗੀ ਹਵਾ ਕਾਰਨ। ਅਤੇ ਫਿਰ ਮੈਂ ਮੋ ਮਸ਼ੀਨ ਨਹੀਂ ਲਾਉਂਦੀ ਹੁੰਦੀ ਹੈਗੀ, ਕਿਉਂਕਿ ਮੈਂ ਪਿੱਛੇ ਪਿਛਲੀਆਂ ਗਰਮੀਆਂ 'ਚ ਜਦੋਂ ਇੱਦਾਂ ਹੀ ਹਵਾ ਚੱਲਦੀ ਸੀਗੀ, ਮੈਂ ਮਸ਼ੀਨ ਲਾ ਤੀ ਸੀਗੀ ਅਤੇ ਮਸ਼ੀਨ ਹਿੱਲ ਹਿੱਲ ਕੇ ਤਾਰਾਂ ਖਰਾਬ ਹੋ ਗਈ ਸੀਗੀ, ਸੜ ਗਈ ਸੀਗੀ ਮਸ਼ੀਨ ਆਪਣੀ। ਲਾਈਟ ਘੱਟ ਵੱਧ ਆ ਜਾਂਦੀ ਹੈ ਜਦੋਂ ਹਵਾ ਚੱਲਦੀ ਹੁੰਦੀ ਆ, ਲਾਈਟ ਹਿੱਲਦੀ ਹੁੰਦੀ ਆ। ਅਤੇ ਇੱਥੇ ਜਸਕਰਨ ਜੀ ਆ ਗਿਆ ਸੀ ਗਰਾਊਂਡ 'ਚੋਂ ਖੇਲ ਕੇ, ਹਨੇਰਾ ਬਿਲਕੁਲ ਹੋ ਚੁੱਕਿਆ ਸੀਗਾ ਅਤੇ ਆਪਣੀਆਂ ਟੈਹਾਂ ਵੀ ਵੱਜ ਗਈਆਂ। ਹੁਣ ਆਪਾਂ ਨੇ ਢੇਰ ਲਾ ਲਿਆ ਅੱਡ ਅੱਡ। ਹੁਣ ਆਪਾਂ ਇਹ ਸਾਰੇ ਕੱਪੜੇ ਆਪੋ ਆਪਦੀ ਜਗ੍ਹਾ 'ਤੇ ਰੱਖ ਦਾਂਗੇ। ਇਹਨਾਂ ਦੀਆਂ ਸਾਰਿਆਂ ਜਿੱਥੇ ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਉੱਥੇ ਰੱਖ ਦਾਂਗੇ।
ਓ ਮਾਈ ਗੋਡ,
ਅਤੇ ਆਪਣੀ ਸਬਜ਼ੀ ਵੀ ਅੰਦਰ ਬਣ ਗਈ।
ਕੜਛੀ ਲਓ ਜੀ, ਸਬਜ਼ੀ ਆਪਣੀ ਬਣ ਗਈ ਬਿਲਕੁਲ। ਹਰੀਆ ਹਰਾ ਧਨੀਆ ਹੁੰਦਾ, ਗੱਲ ਬਣ ਜਾਂਦੀ ਹੈ ਨਾ। ਹਰਾ ਧਨੀਆ ਹੁਣ ਕਿੱਥੋਂ ਲਿਆਈਏ? ਕਸਤੂਰੀ ਮੇਥੀ ਪਾਉਂਦੇ ਹਾਂ, ਠੀਕ ਆ, ਵੱਖਰਾ ਹੀ ਸਵਾਦ ਹੁੰਦਾ ਕਸਤੂਰੀ ਮੇਥੀ ਦਾ। ਥੋੜ੍ਹੀ ਜਿਹੀ ਪਾਈ ਕਸਤੂਰੀ ਮੇਥੀ ਤੇ ਹਿਲਾ ਦਿੰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੇ ਆਪਾਂ ਬਲੌਗ the and ਵੀ ਇੱਥੇ ਤੱਕ ਕਰਦੇ ਹਾਂ, ਕਿਉਂਕਿ ਬਹੁਤ ਹਨੇਰਾ ਹੋ ਗਿਆ ਤੇ ਵੀਡੀਓ ਵੀ ਲੰਬੀ ਹੋ ਗਈ ਹੋਣੀ ਆ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕੱਲ੍ਹ ਨੂੰ ਮਿਲਾਂਗੇ। Okay, bye bye, tata.